Punjab ਪੁਲਿਸ ਲਗਾਤਾਰ ਨਸ਼ੇ ਦੇ ਖਿਲਾਫ ਜਿਹੜੀ ਹੈਗੀ ਹੈ ਕੜੇ ਐਕਸ਼ਨ ਕਰਦੀ ਨਜ਼ਰ ਆ ਰਹੀ ਹੈ। ਚਾਹੇ ਪਿੰਡਾਂ ਦੀ ਗੱਲ ਕੀਤੀ ਜਾਵੇ, ਚਾਹੇ ਸ਼ਹਿਰਾਂ ਦੀ ਗੱਲ ਕੀਤੀ ਜਾਵੇ, ਤਾਂ ਤੁਹਾਨੂੰ ਲਗਾਤਾਰ ਦਿਖਾਇਆ ਕਿ ਕਿਸ ਤਰੀਕੇ ਨਾਲ ਪੁਲਿਸ ਜਿਹੜੀ ਇਸ ਵਕਤ ਐਕਸ਼ਨ ਮੋਡ ਵਿੱਚ ਨਜ਼ਰ ਆ ਰਹੀ ਹੈ। ਅ, ਵੱਡੀ ਮਾਤਰਾ ਵਿੱਚ ਨਸ਼ੇ ਨੂੰ ਅੱਜ ਡਿਸਪੋਜ਼ ਕੀਤਾ ਗਿਆ। ਸਾਡੇ ਨਾਲ ਐਸਐਸਪੀ ਸਾਹਿਬ ਮੌਜੂਦ ਨੇ। ਸਰ, ਕਿਸ ਤਰੀਕੇ ਦਾ ਨਸ਼ਾ ਜਿਹੜਾ ਸੀਗਾ ਡਿਸਪੋਜ਼ ਕੀਤਾ ਗਿਆ?
ਜਿੰਨੀਆਂ ਵੀ ਨਾਰਕੋਟਿਕਸ ਸਾਡੇ ਵੱਲੋਂ ਬਰਾਮਦ ਹੁੰਦੀਆਂ N D P S act ਦੇ ਕੇਸਿਸ ਦੇ ਵਿੱਚ, ਉਹਨਾਂ ਨੂੰ ਸਾਡੇ ਵੱਲੋਂ ਰੈਗੂਲਰ ਪ੍ਰੋਸੀਜਰ ਦੇ ਤਹਿਤ ਜੁਡੀਸ਼ੀਅਲ ਮੈਜਿਸਟਰੇਟ ਤੋਂ ਆਰਡਰ ਲੈ ਕੇ ਜਿਹੜਾ ਹੈਗਾ ਡਿਸਪੋਜ਼ ਕੀਤਾ ਜਾਂਦਾ ਹੈ। ਇਹਦੇ 'ਚ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਇੱਕ ਡਰੱਗ ਡਿਸਪੋਜ਼ਲ ਕਮੇਟੀ ਜਿਹੜੀ ਹੈ, ਉਹ S S P, S P ਅਤੇ ਡੀ ਐਸ ਪੀ ਲੈਵਲ ਦੇ ਅਧਿਕਾਰੀਆਂ ਦੀ ਬਣੀ ਹੋਈ ਹੈ, ਅਤੇ ਸੇਧਾਂ ਵਾਲਾ ਪਿੰਡ ਦੇ ਵਿੱਚ ਜਿੱਥੇ ਕਿ ਇੱਕ ਫੈਕਟਰੀ ਹੈ, ਜਿੱਥੇ ਕਿ ਇਹ ਜਿਹੜਾ ਹੈਗਾ ਪ੍ਰੋਪਰ ਪ੍ਰੀਕੌਸ਼ਨ ਲੈ ਕੇ ਅਤੇ ਪ੍ਰੋਸੀਜਰ ਦੇ ਤਹਿਤ ਇਹਨੂੰ ਡਿਸਪੋਜ਼ ਕੀਤਾ ਜਾਂਦਾ। ਅੱਜ ਜਿਹੜਾ International Day Against Drug Abuse ਹੈ, ਅਤੇ ਇਹਦੇ ਵਿੱਚ ਸਾਡੇ ਵੱਲੋਂ ਅਠਾਰਾਂ N D P S act ਦੇ ਮੁਕੱਦਮਿਆਂ ਦੇ ਵਿੱਚ ਜਿਹੜਾ ਮਾਲ ਮੁਕੱਦਮਾ ਬਰਾਮਦ ਹੋਇਆ ਸੀਗਾ, ਜਿਹੜੇ ਨਾਰਕੋਟਿਕਸ ਮਿਲੇ ਸੀ, ਉਹਨਾਂ ਨੂੰ ਜਿਹੜਾ ਹੈਗਾ ਡਿਸਪੋਜ਼ ਕੀਤਾ ਗਿਆ। ਉਹਦੇ ਵਿੱਚ ਇੱਕ ਕਿਲੋ ਹੀਰੋਇਨ ਅਤੇ ਪੰਜ ਸੌ ਪੱਚੀ ਗ੍ਰਾਮ ਗਾਂਜਾ ਜਿਹੜਾ ਹੈਗਾ ਮੁੱਖ ਤੌਰ 'ਤੇ ਜਿਹੜੀਆਂ ਡਰੱਗਸ ਹੈ ਜਿਹੜੀਆਂ ਅੱਜ ਡਿਸਪੋਜ਼ ਕੀਤੀਆਂ। ਇਸ ਤੋਂ ਇਲਾਵਾ ਇਸੇ ਮਹੀਨੇ ਸੱਤ ਤਰੀਕ ਨੂੰ ਸਾਡੇ ਵੱਲੋਂ ਜਿਹੜਾ ਹੈਗਾ ਸੱਤ ਸੌ ਗ੍ਰਾਮ ਹੀਰੋਇਨ ਅਤੇ ਚਾਰ ਕੁਇੰਟਲ ਪੋਪੀ ਹਸਕ ਜਿਹੜੀ ਹੈਗੀ ਉਹ ਡਿਸਪੋਜ਼ ਕੀਤੀ ਗਈ ਸੀ। ਉਹਦੇ ਵਿੱਚ ਚੌਵੀ N D P S act ਦੇ ਮੁਕੱਦਮੇ ਸੀਗੇ, ਜਿਨ੍ਹਾਂ ਦੇ ਵਿੱਚ ਅਸੀਂ ਇਹਨਾਂ ਮਾਲ ਮੁਕੱਦਮਿਆਂ ਦਾ ਜੁਡੀਸ਼ਰੀ ਦੇ ਕੋਲੋਂ ਆਰਡਰ ਲੈ ਕੇ ਡਿਸਪੋਜ਼ ਕਰਨ ਦਾ ਅਤੇ ਇਹਨਾਂ ਨੂੰ ਜਿਹੜਾ ਹੈਗਾ ਪ੍ਰੋਪਰ ਪ੍ਰੋਸੀਜਰ ਤਹਿਤ ਨਸ਼ਟ ਕੀਤਾ ਗਿਆ।
ਅ, ਸਰ, ਜਿਸ ਤਰੀਕੇ ਨਾਲ ਅਸੀਂ ਵੇਖਿਆ ਕਿ ਪਿਛਲੇ ਕੁਝ ਦਿਨਾਂ ਤੋਂ ਪੁਲਿਸ ਲਗਾਤਾਰ ਐਕਸ਼ਨ ਕਰਦੀ ਆ ਰਹੀ ਹੈ, ਗਰਾਊਂਡ ਲੈਵਲ ਦੀ ਸਿਚੁਏਸ਼ਨ ਇਸ ਵਕਤ ਕਿਸ ਤਰੀਕੇ ਦੀ ਵੇਖਦੇ ਹੋ? ਅ, ਕੀ ਕੋਈ ਵੱਡੇ ਲੈਵਲ ਤੇ ਕੋਈ ਸਮਗਲਰਸ ਜਾਂ ਕੁਝ ਹੋਰ ਫੜੇ ਜਾ ਰਹੇ ਨੇ?
ਦੇਖੋ, ਅਸੀਂ ਕੱਲ੍ਹ ਹੀ ਜਿਹੜਾ ਹੈਗਾ ਦਸ ਹਜ਼ਾਰ ਟਰਾਮਾਡੋਲ ਗੋਲੀਆਂ ਜਿਹੜੀਆਂ ਹੈਗੀਆਂ ਬਰਾਮਦ ਕੀਤੀਆਂ ਇੱਕ ਨਸ਼ਾ ਤਸਕਰ ਤੋਂ। ਔਰ ਇਸ ਜੋ ਸਾਡੀ ਹੁਣ ਜਿਹੜੀ ਡਰਾਈਵ ਚੱਲ ਰਹੀ ਹੈ, ਜਿਹਦੇ 'ਚ ਕਿ ਸਾਡੇ ਵੱਲੋਂ ਲਗਭਗ ਰੋਜ਼ ਰੋਜ਼ ਹੀ ਪਿੰਡਾਂ 'ਚ ਅਤੇ ਸ਼ਹਿਰਾਂ ਦੇ ਵਿੱਚ ਜਿੱਥੇ ਵੀ ਨਸ਼ਾ ਤਸਕਰ ਦੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਉੱਥੇ ਅਸੀਂ ਰੇਡ ਕਰਵਾ ਰਹੇ ਹਾਂ, ਅਤੇ ਇਹਦੇ ਵਿੱਚ ਲੋਕਾਂ ਦਾ ਜਿਹੜਾ ਹੈਗਾ ਸਾਨੂੰ ਕਾਫੀ ਸਹਿਯੋਗ ਮਿਲ ਰਿਹਾ। ਲੋਕਾਂ ਨੇ ਜਿਹੜਾ ਹੈਗਾ ਸਾਨੂੰ ਆਪ ਮੁਹਾਰੇ ਅੱਗੇ ਹੋ ਕੇ ਸਾਨੂੰ ਦੱਸ ਰਹੇ ਨੇ ਕਿ ਜਿੱਥੇ ਜਿੱਥੇ ਵੀ ਨਸ਼ਾ ਕੋਈ ਵਿਅਕਤੀ ਵੇਚਦਾ ਤਾਂ ਉਹਦੀ ਇਨਫੋਰਮੇਸ਼ਨ ਸਾਨੂੰ ਦਿੱਤੀ ਜਾ ਰਹੀ ਹੈ, ਅਤੇ ਉਹਦੇ 'ਚ ਬਹੁਤ ਵਧੀਆ ਪੋਜ਼ੀਟਿਵ ਜਿਹੜਾ ਹੈਗਾ ਰਿਜ਼ਲਟ ਆ ਰਿਹਾ। ਪਿਛਲੇ ਹਫਤੇ ਸਾਡੇ ਵੱਲੋਂ ਇੱਕ ਸਪੈਸ਼ਲ ਕੈਸੋ ਆਪਰੇਸ਼ਨ ਵੀ ਕੀਤਾ ਗਿਆ ਸੀ, ਜਿਹਦੇ 'ਚ ਕਿ ਡੇਢ ਲੱਖ ਦੇ ਕਰੀਬ ਡਰੱਗ ਮਨੀ ਮਿਲੀ ਸੀ ਅਤੇ ਦਸ ਨਸ਼ਾ ਤਸਕਰ ਸਾਡੇ ਵੱਲੋਂ ਗ੍ਰਿਫਤਾਰ ਕੀਤੇ ਗਏ ਸੀ। ਇਸ ਤੋਂ ਇਲਾਵਾ ਕੱਲ੍ਹ ਵੀ ਜਿਹੜਾ ਹੈਗਾ ਸਾਡੇ ਵੱਲੋਂ ਤਿੰਨ ਮੁਕੱਦਮੇ N D P S act ਦੇ ਦਰਜ ਕੀਤੇ ਗਏ, ਜਿਹਦੇ 'ਚ ਕਿ ਨਸ਼ਾ ਵੇਚਣ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ।
ਸਰ, ਆਖਰੀ ਸਵਾਲ ਹੈ, ਬਹੁਤ ਸਾਰੇ ਲੋਕ ਜੋ ਨਸ਼ੇ ਦੇ ਆਦੀ ਨੇ, ਛੱਡਣਾ ਚਾਹੁੰਦੇ ਨੇ, ਪਰ ਕਿਸੇ ਨਾ ਕਿਸੇ ਕੋਈ ਡਰ ਹੈ ਕੋਈ ਮਨ ਵਿੱਚ ਜਾਂ ਕੋਈ ਹੋਰ ਤਰੀਕੇ ਦੀ ਗੱਲ ਮਨ ਵਿੱਚ ਹੈਗੀ ਹੈ, ਉਹਨਾਂ ਲਈ ਕਿਸ ਤਰੀਕੇ ਵਿਸ਼ੇਸ਼ ਤੌਰ ਤੇ ਮੈਸੇਜ, ਜੋ ਲੋਕ ਨਸ਼ਾ ਛੱਡਣਾ ਚਾਹੁੰਦੇ ਨੇ, ਪੁਲਿਸ ਕਿਸ ਤਰੀਕੇ ਨਾਲ ਉਹਨਾਂ ਦਾ ਸਹਿਯੋਗ ਕਰੇਗੀ, ਬਿਨਾਂ ਡਰੇ ਕਿਵੇਂ ਤੁਹਾਡੇ ਤੱਕ ਪਹੁੰਚ ਸਕਦੇ ਨੇ?
ਇਹ ਡੀ ਐਸ ਪੀ ਫਰੀਦਕੋਟ ਵੱਲੋਂ ਇੱਕ ਬਹੁਤ ਵਧੀਆ ਪਿਛਲੇ ਹਫਤੇ ਜੋ ਇਹਨਾਂ ਨਾਲ ਲਗਾਤਾਰ ਕੰਮ ਚੱਲ ਰਿਹਾ, ਉਹਦੇ 'ਚ ਉਹਨਾਂ ਨੇ ਲਗਭਗ ਦਸ ਦੇ ਕਰੀਬ ਵਿਅਕਤੀਆਂ ਨੂੰ ਜਿਹੜਾ ਹੈਗਾ ਡੀ ਐਡਿਕਸ਼ਨ ਸੈਂਟਰ, ਜਿਹੜਾ ਸਰਕਾਰੀ ਤੌਰ 'ਤੇ ਇੱਥੇ ਬਣਿਆ ਹੋਇਆ ਮੈਡੀਕਲ ਕਾਲਜ ਦੇ ਵਿੱਚ ਫਰੀਦਕੋਟ ਵਿਖੇ, ਉੱਥੇ ਉਹਨਾਂ ਨੂੰ ਜਿਹੜਾ ਹੈਗਾ ਭਰਤੀ ਕਰਵਾਇਆ ਗਿਆ। ਕੱਲ੍ਹ ਉਹ ਉਸ ਡੀ ਐਡਿਕਸ਼ਨ ਸੈਂਟਰ 'ਚੋਂ ਤਿੰਨ ਵਿਅਕਤੀਆਂ ਨੂੰ ਛੁੱਟੀ ਵੀ ਮਿਲੀ, ਜੋ ਜਿਨ੍ਹਾਂ ਨੇ ਕਿ ਆਪਣਾ ਪੰਦਰਾਂ ਦਿਨ ਦਾ ਕੋਰਸ ਕੰਪਲੀਟ ਕੀਤਾ ਅਤੇ ਉਹ ਨਸ਼ੇ ਤੋਂ ਜਿਹੜਾ ਹੈਗਾ ਨਸ਼ੇ ਦੀ ਲਤ ਤੋਂ ਆਜ਼ਾਦ ਹੋ ਕੇ ਅਤੇ ਉਹਨਾਂ ਨੂੰ ਘਰੇ ਜਿਹੜਾ ਰਹਿ ਕੇ ਜਿਹੜਾ ਹੈਗਾ ਫਰਦਰ ਜਿਹੜਾ ਕੋਰਸ ਹੈ ਉਹ ਕਰਨ ਦੀ ਆਗਿਆ ਦਿੱਤੀ ਗਈ। ਅਤੇ ਇਹ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਸਰਕਾਰ ਵੱਲੋਂ ਖਾਣ ਦਾ ਅਤੇ ਸੌਣ ਦਾ, ਬਿਸਤਰੇ ਵਗੈਰਾ ਸਭ ਤਰ੍ਹਾਂ ਦਾ ਇੰਤਜ਼ਾਮ ਉੱਥੇ ਹੈਗਾ। ਉੱਥੇ ਰੀਕ੍ਰੀਏਸ਼ਨਲ ਐਕਟੀਵਿਟੀਜ਼ ਵਾਸਤੇ ਵੀ ਜਿਹੜਾ ਹੈਗਾ ਅਲੱਗ ਕਮਰੇ ਬਣਾਏ ਗਏ ਨੇ, ਜਿੱਥੇ ਕਿ ਇੱਕ ਪ੍ਰੋਪਰ ਡੀ ਐਡਿਕਸ਼ਨ ਦਾ ਪ੍ਰੋਗਰਾਮ ਜਿਹੜਾ ਹੈਗਾ ਡਾਕਟਰਾਂ ਦੀ ਦੇਖ ਰੇਖ ਦੇ ਵਿੱਚ ਚਲਾਇਆ ਜਾਂਦਾ। ਵਿਅਕਤੀ ਨੂੰ ਜਿਹੜੇ ਪ੍ਰੀਲਿਮਿਨਰੀ ਟੈਸਟ ਕਰਨ ਤੋਂ ਬਾਅਦ ਉਪਰੰਤ ਉੱਥੇ ਭਰਤੀ ਕੀਤਾ ਜਾਂਦਾ ਅਤੇ ਉੱਥੇ ਖਾਣ ਦਾ ਅਤੇ ਰਹਿਣ ਦਾ ਮੁਫਤ ਪ੍ਰਬੰਧ ਜਿਹੜਾ ਹੈਗਾ ਸਰਕਾਰ ਵੱਲੋਂ ਕੀਤਾ ਗਿਆ।
ਠੀਕ ਹੈ ਜੀ, thank you very much. ਤਾਂ ਐਸਐਸਪੀ ਸਾਹਿਬ ਸਾਡੇ ਨਾਲ ਮੌਜੂਦ ਸੀਗੇ, ਗੱਲਬਾਤ ਕੀਤੀ ਹੈ, ਪਰ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਜਿੱਥੇ ਅੱਜ World International Drugs Abuse Day ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ ਹੈ, ਤਾਂ ਉਸ ਦੇ ਨਾਲ ਹੀ ਪੁਲਿਸ ਜਿਹੜੀ ਹੈਗੀ ਹੈ ਉਹਨਾਂ ਲੋਕਾਂ ਨੂੰ ਡਰਨ ਦੀ ਲੋੜ ਨਹੀਂ ਹੈ ਜੋ ਲੋਕ ਕਿਸੇ ਤਰੀਕੇ ਨਾਲ ਇਸ ਸੰਗਤ ਵਿੱਚ ਪੈ ਗਏ ਨੇ, ਤਾਂ ਸਿੱਧਾ ਉਹਨਾਂ ਤੇ ਮੁਕੱਦਮਾ ਦਰਜ ਨਹੀਂ ਕੀਤਾ ਜਾਵੇਗਾ, ਆ ਕੇ ਮਿਲ ਸਕਦੇ ਨੇ ਅਤੇ ਫ੍ਰੀ ਆਫ ਕੋਸਟ ਜਿਹੜਾ ਹੈਗਾ ਪੁਲਿਸ ਅਤੇ ਪ੍ਰਸ਼ਾਸਨ ਮਿਲ ਕੇ ਉਹਨਾਂ ਦਾ ਇਲਾਜ ਜਿਹੜਾ ਹੈਗਾ ਤੇ ਸਰਕਾਰੀ ਤੌਰ ਤੇ ਕਰਵਾ ਰਹੇ ਨੇ। ਉੱਥੇ ਉਹਨਾਂ ਦਾ ਇੱਕ ਵੀ ਰੁਪਏ ਦਾ ਖਰਚਾ ਜਿਹੜਾ ਹੈਗਾ ਉਹ ਨਹੀਂ ਆਉਂਦਾ। ਤਾਂ ਜੇਕਰ ਤੁਸੀਂ ਵੀ ਕਿਸੇ ਨਸ਼ੇ ਦੇ ਆਦੀ ਹੋ ਚੁੱਕੇ ਹੋ, ਇਸ ਦਲਦਲ ਵਿੱਚੋਂ ਬਾਹਰ ਨਿਕਲਣਾ ਚਾਹੁੰਦੇ ਹੋ, ਤਾਂ ਬੇਫਿਕਰ ਹੋ ਕੇ ਪੁਲਿਸ ਦੇ ਜੋ ਵੱਡੇ ਅਧਿਕਾਰੀ ਨੇ ਉਹਨਾਂ ਨਾਲ ਮਿਲ ਸਕਦੇ ਹੋ। ਤੁਹਾਡਾ ਇਲਾਜ ਅਤੇ ਤੁਹਾਡਾ ਰਹਿਣ ਸਹਿਣ ਦਾ ਪੂਰਾ ਖਰਚਾ ਜਿਹੜਾ ਹੈਗਾ ਉਹ ਫ੍ਰੀ ਆਫ ਕੋਸਟ ਹੋਵੇਗਾ ਅਤੇ ਇੱਕ ਬਿਹਤਰੀਨ ਪ੍ਰਯਾਸ ਜਿਹੜਾ ਇਸ ਵਕਤ ਪੰਜਾਬ ਸਰਕਾਰ ਵੱਲੋਂ ਇਹ ਕੀਤਾ ਜਾ ਰਿਹਾ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।